ਉਤੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ ਸਤਿ ਸ਼੍ਰੀ ਅਕਾਲ ਕੁਦਰਤੀ ਖੇਤੀ ਕਿਸਾਨ ਗਰਮਿੰਦਰ ਸਿੰਘ ਜਿਵੇਂ ਕੁਦਰਤੀ ਖੇਤੀ ਆ ਤੁਹਾਡੇ ਕੋਲ ਦਿਖਾਉਣ ਨੂੰ ਦੇਖਣ ਨੂੰ ਸਮਝਣ ਨੂੰ ਬਹੁਤ ਕੁਝ ਹੁੰਦਾ ਸੋ ਇਸ ਤਰ੍ਹਾਂ ਆਪਾਂ ਜੇ ਕੁਦਰਤੀ ਖੇਤੀ ਦੀ ਗੱਲ ਕਰੀਏ ਤਾਂ ਉੱਥੇ ਮਤਲਬ ਇੱਕ ਤਰ੍ਹਾਂ ਦਾ ਸੰਗੀਤਕ ਮਾਹੌਲ ਬਣ ਜਾਂਦਾ ਕਿਉਂਕਿ ਉੱਥੇ ਪੰਛੀ ਛੋਟੇ ਜੀਵ ਤੇ ਕੁਦਰਤ ਕੰਮ ਕਰਦੀ ਆ ਜਿੱਥੇ ਕੁਦਰਤ ਕੰਮ ਕਰਦੀ ਆ ਤਾਂ ਉਹ ਚੀਜ਼ਾਂ ਦਾ ਸੁਆਦ ਵੀ ਕੁਦਰਤੀ ਹੋਊਗਾ ਕੁਦਰਤ ਦੇ ਹਿਸਾਬ ਨਾਲ ਉਹ ਜੀਵ ਆਪਣਾ ਆਪਣਾ ਬਾਤਾਂ ਕਰਦੇ ਨੇ ਤੇ ਆਪਣੀ ਕਿਣਤੀ ਵਿਧਾਉਂਦੇ ਨੇ ਤੇ ਮਿੱਟੀ ਨੂੰ ਸੂਖਮ ਜੀਵ ਜਿਆਦਾ ਮਿਲਦੇ ਨੇ ਤੇ ਉਸ ਤਰ੍ਹਾਂ ਇਹ ਖੇਤੀ ਵਧ ਰਹੀ ਹੈ ਸੋ ਆਪਾਂ ਹੁਣ ਦੇਖਦੇ ਹਾਂ ਕਿਵੇਂ ਇੱਥੇ ਗੱਲਬਾਤ ਕਰਦੇ ਹਾਂ ਸ਼ਾਨ ਦੋਸਤੋ ਜਿਹੜੀ ਕੁਦਰਤੀ ਖੇਤੀ ਹੈ ਇਹ ਕੋਈ ਅੱਜ ਦੀ ਖੇਤੀ ਨਹੀਂ ਹੈਗੀ ਕੋਈ ਮਾਡਰਨ ਖੇਤੀ ਨਹੀਂ ਹੈ ਸਾਡੇ ਬਜ਼ੁਰਗਾਂ ਦੀ ਖੇਤੀ ਹੈ ਜਿਹੜੀ 1900 360 'ਚ ਬੜੇ ਆਰਾਮ ਨਾਲ ਪੰਜਾਬ 'ਚ ਹੁੰਦੀ ਸੀ ਸਮਾਂ ਬਦਲਿਆ ਖੇਤੀ ਦਾ ਡਿਜ਼ਾਈਨ ਬਦਲਿਆ ਉਤਪਾਦਨ ਵੱਧ ਲੈਣ ਦੀ ਗੱਲ ਹੋਈ ਤਾਂ ਉਸ ਤਰ੍ਹਾਂ ਇਹ ਖੇਤੀ ਘੜ ਦੇ ਘੜ ਦੀ ਇੱਕ ਦੇਣਾਸ ਆਇਆ। ਵੇ ਰੰਗ ਬਰੰਗੀਆਂ ਫਸਲਾਂ ਸਾਡੇ ਖੇਤਾਂ ਚੋਂ ਬਾਹਰ ਚਲੀ ਗਈਆਂ ਜਿਵੇਂ ਹੁਣ ਤੁਸੀਂ ਆ ਦੇਖੋ ਇਹ ਇੱਕ ਮੇਥੀ ਦਾ ਬੂਟਾ ਕੁਦਰਤੀ ਖੇਤੀ ਹੁਣ ਕਰਕੇ ਇਹਦਾ ਬੀਜ ਡਿੱਗਿਆ ਤੇ ਉੱਗਿਆ ਤੇ ਪੂਰਾ ਇਹਦਾ ਵਿਕਾਸ ਹੋਇਆ ਹੁਣ ਵੀ ਕਾਫੀ ਉੱਚਾ ਹੈ ਤੇ ਜਿਹੜੀ ਆ ਹੁੰਦਾ ਹੈ ਆਪਣੇ ਕੁਦਰਤੀ ਖੇਤੀ ਦਾ ਬਫਰ ਜ਼ੋਨ ਹੁੰਦਾ ਹੈ ਮਤਲਬ ਬਾਜਰੇ ਦੀ ਫਸਲ ਹੈ ਇਹ ਜਗ੍ਹਾ ਖਾਲੀ ਰਹਿੰਦੀ ਆ ਗਰਮੀਆਂ 'ਚ ਕਿਉਂਕਿ ਫਿਰ ਸਾਈਡਾਂ ਤੋਂ ਕੋਈ ਸਪਰੇਅ ਜਾਂ ਉਸ ਤਰ੍ਹਾਂ ਦਾ ਆਪਣੇ ਖੇਤ 'ਚ ਨਾਵੇ ਪਰ ਤਿਆਰਬੇ ਲਈ ਇੱਥੇ ਆਪਣੇ ਕਣਕ ਬੀਜੀ ਹੋਈ ਆ ਵੀ ਇਹ ਬਿਨਾ ਪਾਣੀ ਤੋਂ ਹੋ ਸਕਦੀਆਂ ਜਾਂ ਨਹੀਂ ਹੋ ਸਕਦੀ ਉਸ ਤਰ੍ਹਾਂ ਦੇ ਸਵਾਲ ਸੀਗੇ ਪਰ ਕੁਦਰਤੀ ਖੇਤੀ ਹੁਣ ਕਰਕੇ ਮਿੱਟੀ ਵਿੱਚ ਫਰਕ ਆ ਜਾਂਦਾ ਬਦਲਾ ਆਉਂਦਾ ਤਾਂ ਉਹ ਫਸਲ ਵਧੀਆ ਹੋ ਗਈ ਕਣਕ ਵੀ ਜਣੀ ਠੀਕ ਖੜੀ ਆ ਸੋ ਹੁਣ ਜਦੋਂ ਇਸ ਖੇਤੀ ਨਾਲ ਜੋੜਦੇ ਆ ਤਾਂ ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਸਲਾਂ ਹੋ ਜਾਂਦੀਆਂ ਨੇ ਜਿਹੜੀਆਂ ਤੁਹਾਡੇ ਘਰ ਦੀ ਰਸੋਈ ਦੇ ਮੁਤਾਬਕ ਤੁਹਾਡੇ ਫਲਦਾਲੇ ਦੇ ਰੁੱਖ ਜਿਵੇਂ ਲੱਗ-ਲੱਗ ਰੁੱਖ ਨੇ ਲਾਈਨ ਦੇ ਵਿੱਚ ਗਾਹਾਂ ਆਲੂ ਬੁਖਾਰਿਆਂ ਦੇ ਪੌਦੇ ਨੇ ਉਹ ਵੱਡਾ ਜਿਹੜਾ ਸਿਰੇ ਤੇ ਪੌਦਾ ਨਜ਼ਰ ਆਉਂਦਾ ਉਹ ਕਟਹਲ ਦਾ ਅਮਰੂਦਾਂ ਦੇ ਨੇ ਜਿਹੜਾ ਸਾਹਮਣੇ ਦੇਖ ਰਹੇ ਆ ਇਹ ਬਿਲਾਂ ਦੀਆਂ ਅਲੱਗ-ਅਲੱਗ ਦੇਸੀ ਕਿਸਮਾਂ ਨੇ ਛੋਟੇ ਸਾਈਜ਼ ਦੇ ਵਿੱਚ ਬਿਲ ਲੱਗਦੇ ਨੇ ਕਿੰਤੀ ਇਹਨਾਂ ਦੀ ਵੀ ਕਾਫੀ ਹੁੰਦੀ ਆ ਸੋ ਇਸ ਤਰ੍ਹਾਂ ਇਹ ਹੋਰ ਕਿਸਮ ਹੈ ਜਿਹੜੇ ਹੁਣ ਆਪਾਂ ਆ ਬੁੱਟਰੂ ਦੇਖਦੇ ਆ ਕਿਸਾਨ ਦੋਸਤੋ ਇਹਨੂੰ ਬਿਲ ਵੱਡੇ ਲੱਗਦੇ ਨੇ ਤੇ ਜਿਹੜਾ ਬਿਲ ਹੈ ਖਰਾਕੀ ਤਤਨਾ ਭਰਪੂਰ ਹੁੰਦਾ ਆਪਾਂ ਨੂੰ ਆਪਣੇ ਭੋਜਨ ਦਾ ਇਹਨੂੰ ਹਿੱਸਾ ਬਣਾਉਣਾ ਚਾਹੀਦਾ ਸੋ ਇਹ ਵੀ ਕਾਫੀ ਵਧੀਆ ਉਤਪਾਦਨ ਦਿੰਦੇ ਨੇ ਤੇ ਜਿਹੜੀ ਇਹਨਾਂ ਦੀ ਖਾਸੀਅਤ ਹੁੰਦੀ ਹੈ ਵੀ ਇਹ ਬਿਲ ਘੱਟ ਤੋਂ ਘੱਟ ਪਾਣੀ ਨਾਲ ਹੋ ਜਾਂਦੇ ਨੇ ਛੋਟੇ ਬੂਟੇ ਨੇ ਪਾਲਣਾ ਔਖਾ ਉਸ ਤੋਂ ਬਾਅਦ ਪੂਰਾ ਉਤਪਾਦਨ ਦਿੰਦੇ ਨੇ ਤੇ ਇਸ ਬੂਟੇ ਨਾਲ ਵੀ ਪੂਰਾ ਮਿਲ ਲੱਗਿਆ ਹਿਆ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਅਲੱਗ-ਅਲੱਗ ਕਿਸਮ ਦੀਆਂ ਫਸਲਾਂ ਉਗਾ ਸਕਦੇ ਆਂ ਅਲੱਗ-ਅਲੱਗ ਕਿਸਮ ਦੇ ਪੰਛੀ ਜਾਂ ਜੀਵ ਜਿਹੜੇ ਇੰਨੇ ਜ਼ਿਆਦਾ ਵੱਡੇ ਪੱਧਰ ਤੇ ਕੰਮ ਕਰਦੇ ਨੇ ਜੇ ਆਪਣਾ ਕੁਦਰਤੀ ਖੇਤੀ ਵਾਲਾ ਖੇਤ ਆ ਜਿਹੜਾ ਕੋਈ ਮਤਲਬ ਜਿੱਥੇ ਵੀ ਜਾਂਦੇ ਪੰਛੀ ਕੰਮ ਲੱਗੇ ਹੁੰਦੇ ਨੇ ਮਹੌਲਾ ਚੰਗਾ ਪਈਆਂ ਨੇ ਉਹਨਾਂ ਨੂੰ ਮਾਹੌਲ ਉਸ ਤਰ੍ਹਾਂ ਦਾ ਮਿਲ ਜਾਂਦਾ ਨਾ ਉਹਨਾਂ ਛੋਟੇ ਪੰਛੀ ਨੇ ਇਹ ਇਹ ਕੀਟਾ ਨੂੰ ਮਿੱਟੀ ਦੀਆਂ ਪੌਦੇ ਦੀਆਂ ਧਰਤੀ ਦੇ ਵਿੱਚ ਬਰੀਕੀ ਨਾਲ ਲੱਭ ਲੱਭ ਕੇ ਇਹਨਾਂ ਨੂੰ ਖਾ ਜਾਂਦੇ ਨੇ ਤੇ ਕੰਟਰੋਲ ਬੜਾ ਵਧੀਆ ਹੁੰਦਾ ਸੋ ਇਸ ਤਰ੍ਹਾਂ ਉਹ ਜਿਹੜੀ ਖੇਤੀ ਸਾਡੇ ਬਜ਼ੁਰਗਾਂ ਦੀ ਖੇਤੀ ਸੀਗੀ ਉਹ ਹੌਲੀ ਹੌਲੀ ਲੁਕਤ ਹੋਈ ਤੇ ਹੁਣ ਇਹਦੇ ਵਿੱਚ ਉਤਪਾਦਨ ਵੀ ਵੱਧ ਗਿਆ ਪਰ ਜਦੋਂ ਇਹ ਖੇਤੀ ਘੱਟ ਜਗ੍ਹਾ 'ਤੇ ਰਹਿ ਗਈ ਤਾਂ ਇਸ ਏਰੀਆ ਦੇ ਵਿੱਚ ਪੰਛੀਆਂ ਦੀ ਗਿਣਤੀ ਕਈ ਵਾਰੀ ਫਾਇਦੇਮੰਦ ਹੁੰਦੀ ਆ ਜਿਵੇਂ ਹੁਣ ਇਹਦੇ ਵਿੱਚ ਖੇਤੀ ਵਿੱਚ ਜ਼ਿਆਦਾ ਤੋਤੇ ਨੇ ਉਹत्या ਦਾ ਕੀ ਕੰਮ ਜਿਹੜਾ ਹੁਣ ਆ ਬੀਜ ਤਿਆਰ ਹੋ ਰਿਹਾ ਜੋ ਆ ਆ ਮੂੰਗਰੇ ਲੱਗ ਰਹੇ ਨੇ ਤਾਂ ਉਹਨਾਂ ਨੇ ਇਹਨਾਂ ਨੂੰ ਮਤਲਬ ਖਾ ਜਾਣਾ ਹੈ ਖਾ ਜਾਂਦੇ ਨੇ ਰੋਲਾ ਪਾਉਂਦੇ ਰਹਿੰਦੇ ਨੇ ਤੇ ਨੁਕਸਾਨ ਕਰਦੇ ਨੇ ਪਰ ਉਹਨਾਂ ਕੋਲ ਹੋਰ ਆਪਸ਼ਨ ਵੀ ਕੋਈ ਹੈ ਨਹੀਂ ਕਿਉਂਕਿ ਕੁਦਰਤੀ ਖੇਤੀ ਤੇ ਹਰ ਸਮੇਂ ਖਾਣ ਨੂੰ ਕੁਝ ਨਾ ਕੁਝ ਮਿਲਦਾ ਰਹਿੰਦਾ ਹੈ ਬਾਰੋਸ ਖੇਤੀ ਨੂੰ ਇੱਕ ਜੰਗਲ ਦੇ ਸਿਧਾਂਤ ਮੰਗਸ ਕਰਨਾ ਸਿੱਖ ਗਏ ਪਾਲਕ ਦਾ ਜਿਵੇਂ ਆ ਬੀਜ ਤਿਆਰ ਹੋਇਆ ਥੱਲੇ ਬਰਸੀਨ ਦੀ ਫਸਲ ਹੈ ਬਰਸੀਨ ਨੂੰ ਨਾਈਟ੍ਰੋਜਨ ਦੇ ਲਈ ਸੀਗਾ ਇਸ ਏਰੀਆ ਦੇ ਵਿੱਚ ਜਿੰਨਾ ਵੀ ਇਹ ਦੇਸੀ ਬੀਜ ਆ ਪੁਰਾਣਾ ਤੇ ਇਹ ਮਤਲਬ ਬਿਲਕੁਲ ਵਰਖਾ ਆਧਾਰਿਤ ਸਿਸਟਮ ਨਾਲ ਉੱਗਿਆ ਤੇ ਹੋਇਆ ਜੇ ਤੁਸੀਂ ਧਿਆਨ ਨਾਲ ਦੇਖੋ ਮੈਂ ਤੁਹਾਨੂੰ ਧਰਤੀ ਦੇ ਕੋਈ ਸਾਮ ਸੰਭਾਲ ਨਹੀਂ ਕੀਤੀ ਗਈ ਤੇ ਮਤਲਬ ਕਿ ਵੀ ਨਦੀਨ ਨੂੰ ਵੀ ਕੰਟਰੋਲ ਨਹੀਂ ਕੀਤਾ ਗਿਆ ਦੇਖਣਾ ਇਹ ਸੀਗਾ ਵੀ ਜਿਹੜੇ ਪੌਦੇ ਜੰਗਲੀ ਬਣ ਜਾਣ ਜਿਵੇਂ ਨਦੀਨਾਂ ਨੂੰ ਬਿਮਾਰੀ ਨਹੀਂ ਪੈਂਦੀ ਉਸ ਤਰ੍ਹਾਂ ਜਦੋਂ ਉਹ ਫਸਲ ਤੁਹਾਡੀ ਪੀੜੀ ਦਾਰ ਪੀੜੀ ਦੇ ਅਸੀਂ ਹੁੰਦੀ ਚੱਲੇ ਜਾਂਦੀ ਹੈ ਤਾਂ ਉਹਨੂੰ ਵੀ ਬਿਮਾਰੀ ਨਹੀਂ ਪੈਂਦੀ ਸੋ ਇਸ ਤਰ੍ਹਾਂ ਕੁਦਰਤੀ ਖੇਤੀ ਚ ਉਤਪਾਦਨ ਜਿਹੜੀ ਘਟਣ ਦੀ ਗੱਲ ਕੀਤੀ ਜਾਂਦੀ ਹੈ ਉਹ ਘਟਦੀ ਨਹੀਂ ਵੱਧ ਜਾਂਦਾ ਪਰ ਮਿੱਟੀ ਦਾ ਸਹੀ ਹੋਣਾ ਜ਼ਰੂਰੀ ਹੈ ਸੋ ਇਸ ਤਰ੍ਹਾਂ ਇਸ ਖੇਤੀ ਵਿੱਚ ਜੇ ਆਪਾਂ ਬੀਜਾਂ ਦੀ ਗੱਲ ਕਰੀਏ ਤਾਂ ਕਿਸਾਨ ਕੋਲ ਦੇਸੀ ਬੀਜ ਵੀ ਭਰਪੂਰ ਮਾਤਰਾ ਦੇ ਤਿਆਰ ਹੋ ਸਕਦੇ ਨੇ ਕਿਉਂਕਿ ਪੰਛੀ ਨਿਰਪਰ ਨੇ ਜਿਵੇਂ ਹੁਣ ਹੋਰੇ ਮੋਂਗਰੇ ਤਿਆਰ ਹੋ ਰਹੇ ਨੇ ਤੇ ਇਹ ਜਿਹੜੇ ਮੋਂਗਰੇ ਨੇ ਇਹ ਲਾਲ ਮੂਲੀ ਦੇ ਮੋਂਗਰੇ ਨੇ ਔਰ ਇਹ ਆ ਸੋਏ ਤਿਆਰ ਹੋ ਰਹੇ ਨੇ ਤੇ ਆ ਗਾਜਰ ਦਾ ਵੀ ਵੀ ਤਿਆਰ ਹੋ ਰਿਹਾ ਮਤਲਬ ਰਲਮੇ ਮਿਲਮੇ ਇਸ ਬੂਟਿਆਂ ਦੇ ਵਿੱਚ ਕਈ ਥਾਂ ਇਸ ਫਸਲ ਦੇ ਵਿੱਚ ਵੀ ਪਾਲਕ ਦੀ ਫਸਲ ਖੜੀ ਆ ਉਹ ਵੀ ਹੋ ਰਹੀ ਆ ਸੋ ਕਿਸਾਨ ਵੀਰੋ ਆਪਾਂ ਆਪਣੀ ਖੇਤੀ ਨੂੰ ਆਪਣੀ ਰਸੋਈ ਨਾਲ ਜੋੜ ਕੇ ਜੇ ਅੱਗੇ ਲੈ ਕੇ ਆਈਏ ਤਾਂ ਉਹਦਾ ਰਿਜ਼ਲਟ ਵਧੀਆ ਹੋ ਜਾਂਦਾ ਸੋ ਆਪਾਂ ਨੂੰ ਇਸ ਖੇਤੀ ਵਿੱਚੋਂ ਉਹ ਜਿਹੜੀ ਬਜ਼ੁਰਗਾਂ ਦੀ ਤਕਨੀਕਾਂ ਸਾਨੂੰ ਉਹਨਾਂ ਨੂੰ ਲੱਭਣਾ ਪੈਣਾ ਉਸ ਖੇਤੀ ਨਾਲ ਜੋੜਨਾ ਪੈਣਾ ਤੇ ਰਲਮੀਆਂ ਫਸਲਾਂ ਤੇ ਜਿਹੜਾ ਮਤਲਬ ਇਹ ਆ ਵੀ ਮੰਨ ਲਓ ਆਪਾਂ ਦੋ ਫਸਲਾਂ ਬੀਜ ਲਈਆਂ ਬਾਕੀ ਫਸਲਾਂ ਆਪਾਂ ਬਾਜ਼ਾਰ ਚੋਂ ਮੁੱਲ ਲੈ ਕੇ ਖਾ ਰਹੇ ਹਾਂ ਕਿਉਂਕਿ ਰਸੋਈ ਵਿੱਚ ਤਾਂ ਬਹੁਤ ਭੋਜਨ ਦੀ ਜ਼ਰੂਰਤ ਪੈਂਦੀ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਦੀ ਡਿਮਾਂਡ ਰਹੀ ਵੀ ਆ ਵੀ ਖਾਣਾ ਵੀ ਖਾਣਾ ਸੋ ਜੇ ਆਪਾਂ ਆਪਣੀ ਫਸਲਾਂ ਯਰ ਮੁਕ ਤਰੀਕੇ ਨਾਲ اگਾਈਏ ਤੇ ਉਹਨਾਂ ਨੂੰ ਆਪਣੀ ਰਸੋਈ ਲਈ ਭਾਰਤੀ ਤਾਂ ਆਪਣਾ ਜਿਹੜਾ ਜੇਬ ਦਾ ਖਰਚਾ ਉਹ ਵੀ ਘਟੂਗਾ ਤੇ ਦੂਜਾ ਉਹ ਵੀ ਆਪਣੀਆਂ ਫਸਲਾਂ ਵਧੀਆ ਉਤਪਾਦ ਪੈਦਾ ਕਰ ਸਕਦੇ ਆ ਆਪਾਂ ਯਰ ਮੁਕਤ ਭੋਜਨ ਪੈਦਾ ਕਰ ਸਕਦੇ ਆ ਇਸ ਤਰ੍ਹਾਂ ਆਪਾਂ ਆਪਣੀ ਉਹਨਾਂ ਫਸਲਾਂ ਨੂੰ ਰਸੋਈ ਨਾਲ ਜੋੜ ਕੇ ਉਹ ਆਪਣੇ ਉਤਪਾਦ ਨੂੰ ਵਧਾਵਾਂਗੇ ਤੇ ਜਿਹੜੀਆਂ ਦੇਸੀ ਫਸਲਾਂ ਨੇ ਉਹਨਾਂ ਵਿੱਚ ਛੋਟੇ-ਛੋਟੇ ਸੂਖਮ ਜੀਵਾਂ ਨੂੰ ਮੌਕਾ ਮਿਲੇ ਵੀ ਤੁਹਾਡੀ ਫਸਲ ਤੇ ਕੰਮ ਕਰਨ ਤੇ ਕੁਦਰਤ ਦੇ ਉਹਨਾਂ ਜੀਵਾਂ ਨੂੰ ਭੋਜਨ ਮਿਲੇ ਸੋ ਇਸ ਤਰ੍ਹਾਂ ਆਪਾਂ ਜਿੱਥੇ ਵੀ ਇਸ ਫਸਲ ਤੇ ਤੇਲੇ ਨੇ ਆਉਣਾ ਜਾਂ ਆ ਰਿਹਾ ਤਾਂ ਜਾਨੀ ਕਿਸਾਨ ਨੂੰ ਤੇਲੇ ਦੀ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ ਕਿਉਂਕਿ ਕੁਦਰਤੀ ਖੇਤੀ ਵਿੱਚ ਇਹ ਜੀਵ ਹਰ ਜਗ੍ਹਾ ਪਹੁੰਚ ਜਾਂਦੇ ਨੇ ਤੇ ਵੱਡੇ ਪੱਧਰ ਤੇ ਕੰਮ ਕਰਦੇ ਨੇ ਜਣੀ ਆਪਾਂ ਨੂੰ ਜਿਹੜੀ ਕੁਦਰਤੀ ਖੇਤੀ ਆ ਉਹਦੇ ਵਿੱਚ ਆਪਣੇ ਖਰਚੇ ਵੀ ਘਟ ਜਾਂਦੇ ਨੇ ਤੇ ਜਿਹੜੀ ਫਸਲ ਆ ਉਹਦਾ ਉਤਪਾਦਨ ਵੀ ਵੱਧ ਆ ਆ ਕੁਦਰਤੀ ਖੇਤੀ ਖੇਤੀ ਮਿੱਟੀ ਆ ਇਹਦੀ ਧਰਤੀ ਦੇ ਪੱਧਰ 'ਤੇ ਆਪਾਂ ਨੇ ਆਲੂ ਬੀਜੇ ਹੋਏ ਸਨ ਤੇ ਜਿਹੜੀ ਗਾਹਾਂ ਮਤਲਬ ਅਗਲੀ ਫਸਲ ਦੇ ਰੂਪ 'ਚ ਲਾਂਦ ਬਾਥੂ ਵੀ ਉੱਗ ਗਿਆ ਆਪਾਂ ਬਾਥੂ ਨੂੰ ਵੀ ਅੱਗੇ ਵੇਚ ਸਕਦੇ ਜੇ ਇਹਨੂੰ ਤੇ ਕੁਦਰਤ ਆਪਣੇ ਆਪ ਹੀ ਡਿਜ਼ਾਈਨ ਨੂੰ ਠੀਕ ਬਣਾਉਂਦੀ